ਮੇਰਾ ਇਸ ਐਡ ਹੌਕ ਟੈਂਪਰੇਰੀ DGP ਨੂੰ ਇੱਕੋ ਸਵਾਲ ਹੈ। ਵੈਸੇ ਤਾਂ ਸੁਪਰੀਮ ਕੋਰਟ ਨੇ ਬੜਾ ਸਾਫ਼ ਕਰਤਾ ਕਿ ਇਹ ਟੈਂਪਰੇਰੀ DGP border state ਨੂੰ ਨਹੀਂ ਚਾਹੀਦੇ, ਕਿਉਂਕਿ ਇਹ ਕੰਪਰੋਮਾਈਜ਼ਡ ਨੇ। ਇਹਨਾਂ ਨੇ ਆਪਦੀ ਕੁਰਸੀ ਨਾਲ ਕੰਪਰੋਮਾਈਜ਼ ਕੀਤਾ ਕਿ ਸਾਡੀ ਕੁਰਸੀ ਬਣੀ ਰਵੇ, ਜਿਹੜਾ ਮਰਜ਼ੀ ਪੁੱਠਾ ਸਿੱਧਾ ਕੰਮ ਕਰੀ ਚਲੋ। ਪਰਮਨੈਂਟ DGP ਚਾਹੀਦਾ ਜਿਹਨੂੰ 2 ਸਾਲ ਕੋਈ ਹਟਾ ਨਹੀਂ ਸਕਦਾ। ਫਿਰ ਉਹ ਲਾਅ ਐਂਡ ਆਰਡਰ ਵੱਲ ਧਿਆਨ ਦਊ, ਸਹੀ ਕੰਮ ਵੱਲ ਧਿਆਨ ਦਊ, ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਦੇ ਹੇਠਾਂ ਨਹੀਂ ਲੱਗੂਗਾ ਔਰ ਉਹਦੀ ਲੋੜ ਹੈ। ਸੁਣ ਲਓ ਯਾਰ, ਇੱਕੋ ਗੱਲ ਮੈਂ ਉੱਥੇ ਕੀਤੀ, ਮੈਂ ਤੁਹਾਡੇ ਕੋਲ ਲੈ ਦੇ ਕੇ ਆ ਦੋ ਤਿੰਨ ਐਸਪੀ ਰਹਿ ਗਏ ਆ। ਇੱਕ ਉਹ ਐਸਪੀ ਜਿਹੜਾ ਨਾਭਾ ਜੇਲ੍ਹ 'ਚ ਹੀ ਰਹਿ ਕੇ ਆਇਆ 60 ਲੱਖ ਦੇ ਆਰੋਪ 'ਚ, ਠੀਕ ਹੈ ਜੀ, ਉਹ ਐਸਪੀ ਮੇਰੀ ਸਿੱਟ 'ਚ ਵੀ ਸੀ, ਉਹ ਐਸਪੀ ਪਾਵਨ ਸਰੂਪਾਂ ਦੀ ਸਿੱਟ 'ਚ ਵੀ ਹੈ। ਦੂਜਾ ਐਸਪੀ ਉਹ ਜਿਹੜਾ ਇੱਕ ISI agent ਜਿਹਨੂੰ ਸਰਕਾਰ ਕਹਿੰਦੀ ਆ, ਮੈਂ ਤਾਂ ਨਹੀਂ ਕਹਿੰਦਾ, ਨਰਾਇਣ ਚੌੜਾ, ਜਿਹਦੇ ਸ੍ਰੀ ਹਰਿਮੰਦਰ ਸਾਹਿਬ 'ਚ ਇਸ ਪਵਿੱਤਰ ਥਾਂ ਤੇ ਗੋਲੀ ਚਲਾਉਣ ਦੀ ਐਡੀ ਵੱਡਾ ਘੋਰ ਗੁਨਾਹ ਕੀਤਾ, ਉਹਦੇ ਯਾਰ ਪੱਕਾ ਐਸਪੀ ਹਰਪਾਲ। ਦੂਜਾ ਉਹ ਉਹਦੇ 'ਚ ਜਿਹੜਾ ISI agent ਦਾ ਦੋਸਤ ਹੋਵੇ, ਉਹਨੂੰ ਤੁਸੀਂ ਇਸ ਸਿੱਟ 'ਚ ਪਾ ਰਹੇ ਹੋ। ਫਿਰ ਤੀਜੀ ਗੱਲ, ਆਮ ਆਦਮੀ ਪਾਰਟੀ ਦੇ ਚੇਅਰਮੈਨ ਦਾ ਭਰਾ, ਮਤਲਬ ਔਰ ਸਾਰੀਆਂ ਸੀਟਾਂ 'ਚ ਇਹੀ ਲੈ ਦੇ ਕੇ ਪੈ ਰਹੇ ਆ, ਮਤਲਬ ਕਿ ਫਿਰ ਬਾਕੀ ਐਸਪੀਆਂ।